ਦੀਦੀ, ਆਹ ਸਮ ਮੈਨੂੰ ਸਮਝ ਨਹੀਂ ਆਇਆ, ਸਮਝਾਇਓ।
ਇੱਥੇ ਤੂੰ ਮਾਈਨਸ ਕਰਨਾ ਸੀ, ਇੱਥੇ ਮਲਟੀਪਲਾਈ ਨਹੀਂ ਸੀ ਕਰਨੀ, ਫਿਰ ਤੇਰਾ ਆਨਸਰ ਆਊਗਾ, ਠੀਕ ਹੈ?
ਠੀਕ ਹੈ ਦੀਦੀ।
ਹੋ ਪਾਪਾ ਆ ਗਏ।
ਕਿਉਂ ਪੜ੍ਹੀ ਜਾਂਦੇ ਜਵਾਕੋ?
ਹੋਰ।
ਹਾਂ ਜੀ ਪੁੱਤਰੋ, ਕਿਵੇਂ ਰਿਹਾ ਅੱਜ ਦਾ ਦਿਨ?
ਵਧੀਆ।
ਵਧੀਆ।
ਵਧੀਆ, ਪੂਰਾ ਟੌਪ?
ਪੂਰਾ ਵਧੀਆ।
ਕੀ ਕੁਛ ਕੀਤਾ ਅੱਜ?
ਅੱਜ ਅਸੀਂ ਮੈਥ ਪੜ੍ਹਿਆ, ਸਾਇੰਸ ਪੜ੍ਹਿਆ।
ਬੱਲੇ, ਕੀ ਬਾਤ ਹੈ!
ਚਲੋ ਫਿਰ ਪਾਪਾ, ਅੱਜ ਸਾਨੂੰ ਇੱਕ ਬਾਤ ਸੁਣਾਓ।
ਬਾਤ ਬਾਤ ਦਾ ਕੀ ਸੁਣਨਾ ਹੈ? ਹੈਂ?
ਤੁਸੀਂ ਰੋਜ਼ ਕਹਿ ਦਿੰਦੇ ਕੱਲ ਨੂੰ ਸੁਣਾਉਂਗਾ, ਕੱਲ ਨੂੰ ਸੁਣਾਉਂਗਾ।
ਲਓ, ਅੱਜ ਤੁਸੀਂ ਬਾਤ ਸੁਣੋ।
ਚਲੋ।
ਇੱਕ ਸੀ ਰਾਜਾ, ਇੱਕ ਸੀ ਰਾਣੀ, ਦੋਨੇ ਮਰ ਗਏ, ਖਤਮ ਕਹਾਣੀ।
ਕੀ ਪਾਪਾ, ਤੁਸੀਂ ਰੋਜ਼ ਹੀ ਐਂ ਕਰਦੇ ਹੋ ਸਾਡੇ ਨਾਲ? ਸਾਨੂੰ ਤਾਂ ਅੱਜ ਤਾਂ ਅਸੀਂ ਇੱਕ ਵੱਡੀ ਬਾਤ ਹੀ ਸੁਣਾਂਗੇ।
ਠੀਕ ਹੈ, ਚਲੋ ਅੱਜ ਤੁਹਾਨੂੰ ਇੱਕ ਸਿੱਖਿਆ ਦੇ ਆਧਾਰ ਤੇ ਇੱਕ ਨਾ ਤੁਹਾਨੂੰ ਛੋਟੀ ਜਿਹੀ ਬਾਤ ਸੁਣਾਉਣੇ ਆ। ਸਾਨੂੰ ਉਹ ਸਕੂਲ ਦੇ ਟਾਈਮ ਤੀਜੀ ਪਤਾ ਨਹੀਂ ਚੌਥੀ ਕਲਾਸ ਦੇ ਵਿੱਚ ਵੀ ਸੀਗੀ।
ਅੱਛਾ।
ਤੇ ਪਾਪਾ ਵੀ ਸੁਣਾਉਂਦੇ ਹੁੰਦੇ ਸੀਗੇ, ਕਹਾਣੀ ਸੁਣਾਉਂਦੇ ਹੁੰਦੇ ਸੀ ਬਾਪੂ। ਇੱਕ ਕਾਂ ਤੇ ਚਿੜੀ ਦੀ ਦੋਸਤੀ ਪੈ ਗਈ।
ਅੱਛਾ।
ਕਾਂ ਤੇ ਚਿੜੀ ਦੋਨੋਂ ਦੋਸਤ ਸੀਗੇ ਵਧੀਆ। ਚਿੜੀ ਨੂੰ ਇੱਕ ਦਿਨ ਕੁਛ ਦਾਣੇ ਅਨਾਜ ਦੇ ਮਿਲੇ, ਕਣਕ ਦੇ ਦਾਣੇ।
ਕਣਕ।
ਕਣਕ ਦੇ ਦਾਣੇ ਮਿਲੇ, ਉਹ ਚੋਗ ਚੁਗਣ ਜਾਂਦੀ ਸੀ ਰੋਜ਼। ਇੱਕ ਦਿਨ ਉਹਨੂੰ ਕਾਫੀ ਦਾਣੇ ਕਣਕ ਦੇ ਮਿਲੇ। ਉਹਨੇ ਕਾਂ ਦੇ ਨਾਲ ਆ ਕੇ ਰਾਬਤਾ ਕਾਇਮ ਕੀਤਾ ਵੀ ਕਿਉਂ ਨਾ ਆਪਾਂ ਕਣਕ ਬੀਜ ਦਈਏ।
ਅੱਛਾ।
ਵੀ ਆਪਾਂ ਖੇਤੀ ਕਰਦੇ ਹਾਂ।
ਹੂੰ।
ਕਾਂ ਕਹਿੰਦਾ ਵੀ ਠੀਕ ਹੈ, ਕਰਦੇ ਹਾਂ ਖੇਤੀ। ਉਹ ਕਹਿੰਦੀ ਵੀ ਚੱਲ ਆਪਾਂ ਸੁਬਾਹ ਜਾਵਾਂਗੇ ਕਣਕ ਬੀਜਣ। ਤੇ ਸੁਬਾਹ ਉੱਠ ਕੇ ਚਿੜੀ ਕਾਂ ਨੂੰ ਕਹਿੰਦੀ, ਚੱਲ ਕਾਵਾਂ, ਕਹਿੰਦੀ ਵੀ ਆਪਾਂ ਕਣਕ ਬੀਜ ਆਈਏ। ਕਾਂ ਕਹਿੰਦਾ, ਕਾਂ ਹੁਸ਼ਿਆਰ ਬਹੁਤ ਹੁੰਦਾ।
ਅੱਛਾ।
ਕਾਂ ਕਹਿੰਦਾ, ਤੂੰ ਚੱਲ ਚਿੜੀਏ ਮੈਂ ਆਇਆ, ਸੋਨੇ ਦੀ ਚੁੰਝ ਮੜਾਇਆ, ਪੈਰੀਂ ਮੋਜੇ ਪਾਇਆ, ਠੁੰਮ ਠੁੰਮ ਕਰਦਾ ਆਇਆ।
ਅੱਛਾ, ਕਿੰਨੇ ਵਧੀਆ!
ਤੇ ਉਹ ਕਾਂ ਨੇ ਕਿੱਥੇ ਆਉਣਾ ਸੀ, ਚਿੜੀ ਬਾਗੀ।
ਅੱਛਾ।
ਚਿੜੀ ਨੇ ਜਾ ਕੇ ਭਾਈ ਕਣਕ ਬੀਜਤੀ।
ਅੱਛਾ।
ਤੇ ਉਸ ਤੋਂ ਬਾਅਦ ਕਾਂ ਨੇ ਹੁਣ ਕਿੱਥੇ ਜਾਣਾ ਸੀਗਾ? ਉਦੋਂ ਬਾਅਦ ਕਣਕ ਹੋਈ, ਰੋਜ਼ ਦੇ ਬਸ ਆਪਦਾ ਰੋਜ਼ਮਰਰਾ ਦਾ ਕੰਮ ਉਹ ਕਰਦੇ ਰਹੇ।
ਅੱਛਾ।
ਚੋਗ ਚੁਗਦੇ ਰਹੇ, ਖਾਂਦੇ ਰਹੇ, ਦਿਨ ਲੰਘਦੇ ਗਏ। ਚਿੜੀ ਇੱਕ ਦਿਨ ਆ ਕੇ ਕਹਿੰਦੀ ਵੀ ਕਾਵਾਂ, ਕਹਿੰਦੀ ਵੀ ਤੂੰ ਕਣਕ ਬਿਜਾਉਣ ਤਾਂ ਨਹੀਂ ਗਿਆ, ਚੱਲ ਕਹਿੰਦੀ ਵੀ ਹੁਣ ਆਪਾਂ ਕਣਕ ਨੂੰ ਪਾਣੀ ਲਾ ਦਈਏ, ਕਣਕ ਉੱਗ ਰਹੀ ਆਪਣੀ।
ਅੱਛਾ।
ਕਣਕ ਦਾ ਬਹਾਨਾ, ਆਪਣਾ ਕਾਂ ਦਾ ਬਹਾਨਾ ਉਹੀ, ਤੂੰ ਚੱਲ ਚਿੜੀਏ ਮੈਂ ਆਇਆ, ਪੈਰੀਂ ਮੋਜੇ ਪਾਇਆ, ਠੁੰਮ ਠੁੰਮ ਕਰਦਾ ਆਇਆ।
ਆਇਆ।
ਤੇ ਕਾਂ ਮ, ਫੇਰ ਨਾ ਗਿਆ, ਚਿੜੀ ਨੇ ਜਾ ਕੇ ਪਾਣੀ ਲਾਤਾ।
ਅੱਛਾ।
ਹੌਲੀ ਹੌਲੀ ਕਰਕੇ ਕਣਕ ਨੂੰ ਗੋਡੀ ਕਰਨ ਦਾ ਟਾਈਮ ਆ ਗਿਆ।
ਅੱਛਾ।
ਚਿੜੀ ਨੇ ਫੇਰ ਆ ਕੇ ਕਿਹਾ, ਕਹਿੰਦੀ ਕਾਵਾਂ ਹੁਣ ਆਪਾਂ ਗੋਡੀ ਕਰ ਦਈਏ ਕਣਕ ਨੂੰ। ਕਹਿੰਦਾ ਬਿਲਕੁਲ ਕਰਨੀ ਚਾਹੀਦੀ ਹੈ।
ਇਹ ਗੋਡੀ ਦਾ ਮਤਲਬ ਕੀ ਹੈ ਪਾਪਾ?
ਗੋਡੀ ਦਾ ਮਤਲਬ ਕਣਕ ਨੂੰ ਗੁੱਡਣਾ।
ਅੱਛਾ, ਗੋਡਣਾ ਮਤਲਬ।
ਵੀ ਗੁੱਡਣਾ ਮਤਲਬ ਕਣਕ ਦੇ ਵਿੱਚ ਕੁਛ ਨਦੀਨ ਹੋ ਜਾਂਦੇ ਨੇ। ਨਦੀਨ ਮਤਲਬ ਘਾਹ, ਖੱਬਲ, ਕੁਛ ਹੋਰ ਦੇ ਕੱਖ ਉੱਗ ਰਹੇ ਹੁੰਦੇ ਨੇ ਕਣਕ ਦੇ ਵਿੱਚ।
ਅੱਛਾ ਅੱਛਾ। ਅੱਛਾ ਅੱਛਾ।
ਫਿਰ ਉਹਨੂੰ ਇੱਕ ਆਪਣੇ ਪਹਿਲਾਂ ਮ- ਹੁੰਦੀ ਸੀ ਕਸੌਲੀ, ਉਹਦੇ ਨਾਲ ਗੁੱਡਦੇ ਹੁੰਦੇ ਸੀ ਕਣਕ।
ਅੱਛਾ।
ਮੈਂ ਪਾਪਾ ਦੇ ਨਾਲ ਗੁਡਾਉਂਦਾ ਰਿਹਾ, ਕਣਕ ਗੁੱਡ ਕੇ ਆਉਂਦੇ ਹੁੰਦੇ ਸੀਗੇ।
ਅੱਛਾ।
ਉਹ ਕਹਿੰਦੇ ਵੀ ਚੱਲ ਆਪਾਂ ਕਣਕ ਨੂੰ ਗੋਡੀ ਪਾ ਦਈਏ। ਪਹਿਲਾਂ ਕਣਕ ਗੁੱਡਦੇ ਹੁੰਦੇ ਸੀ, ਹੁਣ ਤਾਂ ਕਣਕ ਗੁੱਡਦਾ ਨਹੀਂਗਾ। ਅੱਖਾਂ ਵਾਲੀ ਹੁਣ ਨਾ ਨਦੀਨ ਨਾਸ਼ਕ ਸਪਰੇਆਂ ਆ ਗਈਆਂ ਨਾ, ਹੁਣ ਸਪਰੇਹਾਂ ਕਰ ਦਿੰਦੇ ਨੇ।
ਹਮ।
ਪਹਿਲਾਂ ਗੁੱਡਦੇ ਹੁੰਦੇ ਸੀ ਲੋਕ ਕਣਕ।
ਅੱਛਾ।
ਇਹ ਉਹਨਾਂ ਸਮਾਂ ਵੇਲਿਆਂ ਦੀ ਕਹਾਣੀ ਬਣਾਈ ਹੋਈ ਹੈ। ਉਹ ਚਿੜੀ ਕਹਿੰਦੀ ਕਹਿੰਦੀ ਚੱਲ ਕਾਵਾਂ ਆਪਾਂ ਕਣਕ ਨੂੰ ਗੋਡੀ ਪਾ ਦਈਏ।
ਅੱਛਾ।
ਕਹਿੰਦਾ ਚੱਲ ਚਿੜੀਏ ਮੈਂ ਆਇਆ, ਸੋਨੇ ਦੀ ਚੁੰਝ ਮੜਾਇਆ, ਪੈਰੀ ਮੋਜੇ ਪਾਇਆ, ਠੁੰਮ ਠੁੰਮ ਕਰਦਾ ਆਇਆ।
ਠੁੰਮ ਠੁੰਮ ਕਰਦਾ ਆਇਆ।
ਕਾਂ ਫੇਰ ਨਾ ਗਿਆ।
ਅੱਛਾ।
ਚਿੜੀ ਨੇ ਕਣਕ ਗੁੱਡਤੀ। ਕਣਕ ਗੁੱਡਣ ਤੋਂ ਬਾਅਦ ਹੌਲੀ ਹੌਲੀ ਸਮਾਂ ਫੇਰ ਬੀਤਦਾ ਗਿਆ, ਕਣਕ ਵੱਢਣ ਦਾ ਟਾਈਮ ਆ ਗਿਆ।
ਅੱਛਾ।
ਕਹਿੰਦੀ ਅਮ, ਕਾਵਾਂ ਚੱਲ ਆਪਾਂ ਹੁਣ ਕਣਕ ਵੱਢ ਦਈਏ।
ਅੱਛਾ।
ਉਹਦਾ ਉਹੀ ਤਕੀਆ ਕਲਾਮ ਸੀ, ਚੱਲ ਚਿੜੀਏ ਮੈਂ ਆਇਆ, ਸੋਨੇ ਦੀ ਚੁੰਝ ਮੜਾਇਆ, ਪੈਰੀ ਮੋਜੇ ਪਾਇਆ, ਠੁੰਮ ਠੁੰਮ ਕਰਦਾ ਆਇਆ।
ਮੈਂ ਆਇਆ। ਠੁੰਮ ਠੁੰਮ ਕਰਦਾ ਆਇਆ।
ਉਹਨੇ ਕਾਹਨੂੰ ਜਾਣਾ ਸੀਗਾ? ਚਿੜੀ ਨੇ ਵਿਚਾਰੀ ਨੇ ਕੱਲੀ ਨੇ ਕਣਕ ਵੱਢ ਕੇ ਸਾਂਭਤੀ। ਤੇ ਕਾਂ ਨੂੰ ਫੇਰ ਆ ਕੇ ਕਹਿੰਦੀ ਕਹਿੰਦੀ ਅਮ, ਕਾਵਾਂ ਮੈਂ ਕਣਕ ਤਾਂ ਵੱਢਤੀ,
ਅੱਛਾ।
ਚੱਲ ਹੁਣ ਆਪਾਂ ਕਣਕ ਨੂੰ ਕੱਢ ਲਈਏ।
ਅੱਛਾ।
ਤੇ ਪਹਿਲਾਂ ਲਾਤੜ ਵਗੈਰਾ ਕਰਕੇ ਕਣਕ ਕੱਢ ਦਿੰਦੇ, ਲਾਤੜ ਦੇ ਹੁੰਦੇ ਜਾਂ ਮ- ਪੁਰਾਣੇ ਸਮਿਆਂ ਦੇ ਵਿੱਚ ਮਲੇ ਹੁੰਦੇ, ਉਹਨਾਂ ਦੇ ਨਾਲ ਹੁੰਦਾ। ਉਦੋਂ ਬਾਅਦ ਦੇ ਵਿੱਚ ਥ੍ਰੈਸ਼ਰ ਆ ਗਏ ਸੀਗੇ, ਫਿਰ ਹੜੰਬੇ ਆ ਗਏ, ਹੁਣ ਤਾਂ ਕੰਬਾਈਨ ਨਾਲ ਇੱਕ ਦਿਨ ਦੇ ਵਿੱਚ ਹੀ ਸਾਰਾ ਕੰਮ ਹੋ ਜਾਂਦਾ ਹੈ। ਚਿੜੀ ਨੇ ਫੇਰ ਕਾਂ ਨੂੰ ਕਿਹਾ, ਚੱਲ ਕਾਵਾਂ ਆਪਾਂ ਕਣਕ ਕੱਢ ਲਈਏ।
ਅੱਛਾ।
ਤੇ ਕਾਂ ਕਹਿੰਦਾ ਚੱਲ ਚਿੜੀਏ ਮੈਂ ਆਇਆ, ਸੋਨੇ ਦੀ ਚੁੰਝ ਮੜਾਇਆ, ਪੈਰੀ ਮੋਜੇ ਪਾਇਆ, ਠੁੰਮ ਠੁੰਮ ਕਰਦਾ ਆਇਆ। ਕਾਂ ਫੇਰ ਨਾ ਗਿਆ। ਚਿੜੀ ਨੇ ਕਣਕ ਕੱਢ ਲਈ, ਤੂੜੀ ਦਾ ਢੇਰ ਅੱਡ ਲਾਤਾ ਤੇ ਕਣਕ ਦਾ ਅੱਡ ਲਾਤਾ।
ਅੱਛਾ।
ਤੇ ਉਸ ਤੋਂ ਬਾਅਦ ਚਿੜੀ ਵਿਚਾਰੀ ਨਰਮ ਸੀਗੀ। ਫੇਰ ਕਹਿੰਦੀ ਵੀ ਚੱਲ ਨਾ ਤਾਂ ਤੂੰ ਕਹਿੰਦੀ ਮੇਰੇ ਨਾਲ ਵਢਾਈ ਐ, ਕੁਛ ਵੀ ਨਹੀਂ ਕੀਤਾ, ਚੱਲ ਆਪਾਂ ਵੰਡ ਤਾਂ ਲਈਏ, ਕਣਕ ਵੰਡ ਲਈਏ।
ਹੂੰ। ਅੱਛਾ।
ਕਾਂ ਹੁਸ਼ਿਆਰ ਸੀਗਾ, ਜਾ ਕੇ ਕਹਿੰਦਾ ਭੱਜ ਕੇ ਉਡਾਰੀ ਮਾਰ ਕੇ ਕਣਕ ਵਾਲੇ ਢੇਰ ਦੇ ਉੱਤੇ ਬਹਿ ਗਿਆ।
ਅੱਛਾ।
ਉਹਦੇ ਨਾ ਤਾਂ ਉਹਦੇ ਪੈਰੀਂ ਮੋਜੇ ਯਾਦ ਆਏ,
ਅੱਛਾ, ਹਾਂ।
ਨਾ ਸੋਨੇ 'ਚ ਚੁੰਝ ਬਣਾਉਣੀ ਯਾਦ ਆਈ। ਉਹਨੂੰ ਪਤਾ ਸੀ ਵੀ ਹੁਣ ਕੁਝ ਮਿਲ ਰਿਹਾ ਹੈ। ਜਾ ਕੇ ਕਣਕ ਦੀ ਢੇਰੀ ਤੇ ਬਹਿ ਗਿਆ।
ਹੂੰ।
ਕਹਿੰਦਾ ਆ ਮੇਰੀ ਆ ਛੋਟੀ, ਵੱਡੀ ਢੇਰੀ ਤੇਰੀ।
ਅੱਛਾ।
ਵੱਡੀ ਤੂੜੀ ਦੀ ਸੀਗੀ। ਕਣਕ ਚਿੜੀ ਨੇ ਵਿਚਾਰੀ ਨੇ ਉਹਦੇ ਤੇ ਵੀ ਸਬਰ ਕੀਤਾ ਵੀ ਚਲੋ ਤੂੜੀ ਮਿਲੀ ਆ ਮੈਨੂੰ।
ਹੂੰ ਹੂੰ।
ਤੂੜੀ ਦੇ ਵਿੱਚੋਂ ਜਿਹੜੇ ਕੁਝ ਦਾਣੇ ਸੀਗੇ ਉਹ ਚੁੱਕ ਕੇ ਆਪਦਾ ਟਾਈਮ ਪਾਸ ਕਰ ਲੈਂਦੀ ਸੀ।
ਅੱਛਾ।
ਇੱਕ ਦਿਨ ਕੀ ਹੋਇਆ, ਉੱਥੇ ਪਿਆ ਮੀਂਹ, ਮੀਂਹ ਤੇ ਗੜੇ।
ਹੂੰ।
ਚਿੜੀ ਨੇ ਤਾਂ ਖੁੱਡ ਬਣਾ ਕੇ ਤੂੜੀ ਦੇ ਵਿੱਚ ਵੜ ਗਈ।
ਅੱਛਾ।
ਕਣਕ ਦੇ ਵਿੱਚ ਹੁਣ ਵੜਨ ਵਾਸਤੇ ਕੁਛ ਹੈ ਨਹੀਂ ਸੀਗਾ। ਮੀਂਹ ਪਿਆ, ਮੀਂਹ ਦੇ ਨਾਲ ਗੜਿਆਂ ਦੇ ਨਾਲ ਕਾਂ ਤੋਂ ਝਾਲ ਨਾ ਝੱਲੀ ਗਈ ਤੇ ਕਾਂ ਉੱਥੇ ਮਰ ਗਿਆ। ਮੀਂਹ ਬੰਦ ਹੋਇਆ, ਚਿੜੀ ਨੇ ਦੇਖਿਆ ਵੀ ਕਾਂ ਤਾਂ ਮਰ ਗਿਆ ਤੇ ਉਦੋਂ ਬਾਅਦ ਉਹਨੇ ਕਾਂ ਦਾ ਜੋ ਕੀਤਾ ਕਿਰਿਆ ਕਰਮ, ਉਸ ਤੋਂ ਬਾਅਦ ਉਹਨੇ ਦਾਣੇ ਸਾਂਭੇ ਆਪਦੇ ਤੇ ਆਪਦੀ ਤੂੜੀ ਸਾਂਭੀ।
ਹੂੰ। ਅੱਛਾ। ਅੱਛਾ।
ਇਹ ਚੀਜ਼ ਤੋਂ ਪੁੱਤ ਫਲ ਮਿਲਦਾ, ਆਪਣਾ ਸਿੱਖਿਆ ਮਿਲਦੀ ਹੈ ਵੀ ਜਿਹੜੀ ਨੇਕੀ ਦੀ ਬਦੀ ਦੇ ਉੱਪਰ ਹਮੇਸ਼ਾ ਜਿੱਤ ਹੁੰਦੀ ਹੈ।
ਹੂੰ।
ਨੇਕੀ ਕਰਨੀ ਚਾਹੀਦੀ ਹੈ, ਬਦੀ ਨਹੀਂ ਕਰਨੀ ਚਾਹੀਦੀ, ਮਤਲਬ ਗਲਤ ਕੰਮ ਨਹੀਂ ਕਰਨਾ ਚਾਹੀਦਾ। ਜਿਵੇਂ ਕਾਂ ਨੇ ਧੋਖਾ ਕਰਨ ਦੀ ਕੋਸ਼ਿਸ਼ ਕੀਤੀ, ਉਹਨੂੰ ਮਾਰ ਪਈ।
ਹੂੰ।
ਐਸੇ ਤਰ੍ਹਾਂ ਹੀ ਆਪਾਂ ਨੂੰ ਸਮਾਜ ਦੇ ਵਿੱਚ ਰਹਿੰਦੇ ਹੋਏ, ਵਿਚਰਦੇ ਹੋਏ ਚੰਗੇ ਕੰਮ ਕਰਨੇ ਚਾਹੀਦੇ ਨੇ, ਹਰ ਇੱਕ ਦਾ ਸਾਥ ਦੇਣਾ ਚਾਹੀਦਾ ਹੈ।
ਹੂੰ।
ਇਹਨਾਂ ਕਹਾਣੀਆਂ ਸਿੱਖਿਆ ਤੋਂ ਇਹ ਚੀਜ਼ਾਂ ਆਪਾਂ ਨੂੰ ਸਿੱਖਣ ਨੂੰ ਮਿਲਦੀਆਂ।
ਸਿੱਖਣ ਨੂੰ ਮਿਲਦਾ।
ਸੋ ਦੋਸਤੋ, ਬਹੁਤ ਵਧੀਆ ਲੱਗਿਆ ਅੱਜ ਬੱਚਿਆਂ ਦੇ ਵਿੱਚ ਬਹਿ ਕੇ ਬੱਚਿਆਂ ਦੇ ਨਾਲ ਆਪਣੀ ਪੁਰਾਣੀ ਕਹਾਣੀ ਸਾਂਝੀ ਕੀਤੀ, ਬਹੁਤ ਖੁਸ਼ੀ ਹੋਈ।
ਬੱਚਿਆਂ ਦੀ ਮੰਮੀ ਮੇਰੀ ਮੈਡਮ ਵਿਚਾਰੀ ਹਲੇ ਕੰਮ ਕਰ ਰਹੀ ਹੈ, ਸੋ ਉਹਨੂੰ ਵੀ ਕਿਸੇ ਦਿਨ ਬਿਠਾਵਾਂਗੇ ਨਾਲ। ਸੋ ਇਸ ਤਰ੍ਹਾਂ ਪਰਿਵਾਰ ਦੇ ਵਿੱਚ ਬਹਿ ਕੇ ਬਾਤਾਂ ਪਾਇਆ ਕਰੋ, ਗੱਲਾਂ ਕਰਿਆ ਕਰੋ। ਪੁਰਾਣੇ ਸਮਿਆਂ ਦੇ ਵਿੱਚ ਲੋਕ ਜੁੜ ਕੇ ਬਹਿੰਦੇ ਸੀ, ਪਰਿਵਾਰ ਦੇ ਵਿੱਚ ਬਹਿੰਦੇ ਸੀ ਤਾਂ ਥਵਾਕ ਬਣਿਆ ਹੋਇਆ ਸੀ। ਪਰਿਵਾਰ ਦੇ ਵਿੱਚ ਥਵਾਕ ਬਣਾ ਕੇ ਰੱਖੋ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾ ਕੇ ਰੱਖੋ। ਖੁਸ਼ ਰਹੋ, ਆਬਾਦ ਰਹੋ।
ਧੰਨਵਾਦ।
ਧੰਨਵਾਦ।
ਧੰਨਵਾਦ।